ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਭਾਈ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦਾ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਤੁਹਾਨੂੰ ਪਤਾ ਭਾਈ ਸਾਉਣ ਦਾ ਮਹੀਨਾ ਚੱਲਦਾ। ਪਿਛਲੇ ਬਲੌਗ 'ਚ ਤੁਸੀਂ ਦੇਖ ਹੀ ਲਿਆ ਹੋਣਾ ਵੀ ਅਸੀਂ ਤਿਆਰੀ ਕਰ ਰਹੇ ਤੇ ਬੜੀ ਭੈਣ ਕੋਲ ਜਾਣ ਦੀ, ਤੇ ਤਿਆਰੀ ਹੁਣ ਹੋ ਗਈ ਜੀ ਮੁਕੰਮਲ। ਅਸੀਂ ਭਾਈ ਤੁਰਨ ਲੱਗੇ ਹੁਣ ਬੜੀ ਭੈਣ ਕੋਲੋਂ ਸੰਧਾਰਾ ਲੈ ਕੇ। ਪੀਪਾ ਤੁਹਾਨੂੰ ਪਤਾ ਹੀ ਆ ਸਾਡਾ ਪੀਪਾ ਆਇਆ ਵਾ ਇਹ ਮਾਣੇ ਮਾਜਰੇ ਤੇ।
ਸ਼੍ਰੀ ਚਮਕੌਰ ਸਾਹਿਬ ਤੋਂ।
ਸ਼੍ਰੀ ਚਮਕੌਰ ਸਾਹਿਬ ਕੋਲ ਮਾਣੇ ਮਾਜਰਾ ਪਿੰਡ ਆ, ਉੱਥੋਂ ਅਸੀਂ ਪੀਪਾ ਇਹ ਕਹਿ ਲਓ ਵੀ ਡਾਕਾ ਮਾਰ ਕੇ ਲੈ ਕੇ ਆਏ ਹੋਏ ਆ। ਤੇ ਇਹ ਭਾਈ ਪੀਪਾ ਮਾਮਾ ਜੀ ਲੈ ਕੇ ਆਏ ਤੇ ਮਾਲਾ ਪਿੰਡ, ਸਹੁਰਿਆਂ ਦੀ ਫੈਮਿਲੀ ਕੋਲ ਸੰਧਾਰਾ ਆਇਆ ਤਾਂ, ਤੇ ਕੁਦਰਤੀ ਅਸੀਂ ਵੀ ਉੱਥੇ ਗਏ ਹੋਏ ਤੇ ਮਹਿਰ ਜੈਸਮੀਨ, ਜੈਸਮੀਨ ਕਹਿੰਦੀ ਭਾਈ ਮਾਮੇ ਪੀਪਾ ਮੈਂ ਵੀ ਇਹੀ ਲੈ ਕੇ ਜਾਣਾ। ਪੀਪਾ ਕਿਉਂਕਿ ਸਜਾਇਆ ਵਾ ਬਹੁਤ ਸੋਹਣਾ ਹਨਾ, ਇੱਕ ਨੰਬਰ ਪੀਪਾ।
ਪੀਪਾ ਫ੍ਰੀ ਵੀ ਹੋ ਗਿਆ ਸੀਗਾ, ਇਸ ਕਰਕੇ ਫਿਰ ਮਾਮਾ ਜੀ ਕਹਿੰਦੇ ਲੈ ਜਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਪਰਮਾਤਮਾ ਸਭ ਦੇ ਅੰਗ ਸੰਗ ਰਹੇ। ਹੱਥ ਪਰਮਾਤਮਾ ਦਾ ਸਭ ਦੇ ਸਿਰ ਦੇ ਉੱਪਰ ਹੋਣਾ ਚਾਹੀਦਾ ਹੈ, ਤਾਂ ਕਿ ਜੇ ਅਸੀਂ ਕਿਤੇ ਗਲਤ ਰਾਹਾਂ ਤੇ ਵੀ ਚੱਲਦੇ ਹਾਂ, ਸਾਨੂੰ ਸਿੱਧੇ ਰਾਹਾਂ ਤੇ ਲੈ ਕੇ ਆਵੇ। ਠੀਕ ਹੈ, ਬੁੱਧੀ ਭ੍ਰਿਸ਼ਟ ਹੁੰਦੀ ਆ, ਉਹਨੂੰ ਵੀ ਸਹੀ ਕਰੇ। ਤੇ ਹੁਣ ਅਸੀਂ ਭਾਈ ਤਿਆਰੀ ਖਿੱਚ ਲਈ। ਮੰਮੀ ਕਹਿੰਦੇ ਤੇ ਮੰਮੀ ਅੱਜ ਧੋਖਾ ਦੇ ਰਹੀ ਸੀ ਥੋੜਾ ਥੋੜਾ, ਕਹਿੰਦੀ ਮੇਰਾ ਸਿਰ ਦੁਖਦਾ, ਮੈਂ ਉਰੇ ਹੀ ਰਹਿਣਾ। ਮੈਂ ਕਿਹਾ ਮੰਮੀ ਨਾਲ ਚੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਧੋਖਾ ਦੇਣਾ।
ਮੰਮੀ ਬਗੈਰ ਅਸੀਂ ਕਾਹਦੇ ਜੋਗੇ?
ਤਾਂ ਹੀ ਤਾਂ ਕਹਿੰਦੀ ਆ।
ਮੈਂ ਕਿਹਾ ਅੱਜ ਆਇਓ ਤੁਸੀਂ।
ਬੁਲਾਓ ਭਾਈ।
ਮੰਮੀ ਪਰ ਧੋਖਾ ਦੇ ਰਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭੈਣ ਸਾਡੀ ਭਾਈ ਥੋੜੀ ਢਿੱਲੀ ਆ, ਤਾਂ ਕਰਕੇ ਥੋੜਾ ਜਿਹਾ ਹੌਲੀ ਬੋਲਦੀ, ਘੱਟ ਬੋਲਦੀ। ਨਹੀਂ ਤਾਂ ਹਾਂ, ਇੱਕ ਗੱਲ ਤਾਂ ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ। ਤੁਸੀਂ ਭਾਈ ਜਿਹੜੀ ਵੀਡੀਓ ਅਸੀਂ ਦੀਦੀ ਦੀ ਪਾਈ ਤੀ, ਉਹਨੂੰ ਬਹੁਤ ਵਧੀਆ ਪਿਆਰ ਦਿੱਤਾ ਤੁਸੀਂ ਬਹੁਤ ਜ਼ਿਆਦਾ ਹਨਾ, ਤੇ ਬਹੁਤ ਸਾਡੇ ਵੀਰਾਂ ਭੈਣਾਂ ਦੇ ਮੈਸੇਜ ਆਏ, ਭਾਈ ਤੁਸੀਂ ਫਲਾਣਾ ਇਲਾਜ ਕਰੋ, ਫਲਾਣੀ ਤਰ੍ਹਾਂ ਇਲਾਜ ਕਰੋ, ਫਲਾਣੀ ਜਗ੍ਹਾ ਜਾਓ ਹਨਾ। ਤੇ ਹੁਣ ਦਵਾਈ ਵੈਸੇ ਠੀਕ ਸੈੱਟ ਬੈਠ ਗਈ, ਮੈਨੂੰ ਲੱਗਦਾ ਵੀ ਹੁਣ ਆਰਾਮ ਆ। ਤੇ ਬਾਕੀ ਚਲੋ ਦੇਖਦੇ ਆ, ਜੇ ਤਾਂ ਹੁਣ ਸੈੱਟ ਹੋ ਗਏ ਤਾਂ ਠੀਕ ਆ, ਨਹੀਂ ਫਿਰ ਉਹ ਜਿਹੜਾ ਸਮਰਾਲੇ ਕੋਲ ਪਿੰਡ ਦੱਸਦੇ ਤੇ ਜੀ, ਮਾਣਕੀ ਪਿੰਡ, ਨਹੀਂ ਫਿਰ ਅਸੀਂ ਉੱਥੇ ਜਾ ਕੇ ਆਵਾਂਗੇ ਅਗਰ ਲੋੜ ਪਈ। ਵੈਸੇ ਤਾਂ ਰੱਬ ਨਾ ਕਰੇ ਲੋੜ ਪਵੇ ਸਾਨੂੰ, ਠੀਕ ਹੋ ਜਵੇ ਏਦਾਂ ਹੀ ਭੈਣ ਸਾਡੀ।
ਤੇ ਗੱਲ ਦੂਸਰੀ ਆਏ ਆ ਜੀ ਸਰਦਾਰ ਜੀ, ਹੁਣ ਕੱਲ੍ਹ ਨੂੰ ਦੀਦੀ ਨੂੰ ਪੁੱਛ ਲੂੰਗੇ ਵੀ ਕੱਲ੍ਹ ਨੂੰ ਸੰਧਾਰਾ ਦੇ ਕੇ ਰੱਖੜੀਆਂ ਦੇ ਵੀ ਸੂਟ ਲਿਆਈਏ। 2 ਤਰੀਕ ਹੋ ਗਈ ਅੱਜ।
ਬਾਈ ਖਾ ਲਿਆ ਉਹ ਸੂਟਾਂ ਨੇ।
ਹਨਾ ਮੰਮੀ?
ਦੋ ਹੋ ਗਈ, ਤਿੰਨ।
ਤਿੰਨ।
ਤਿੰਨ ਹੋ ਗਈ? ਹਾਂਜੀ।
ਹਾਂਜੀ।
4 ਤਰੀਕ ਵੀ ਲੰਘ ਗਈ, ਮੰਨ ਲਓ 4 ਤਰੀਕ ਦੀਦੀ ਕੋਲ ਚਲੇ ਗਈ, 5, 6, 7, 7 ਤਰੀਕ ਦੀ ਰੱਖੜੀ ਆਉਂਦੀ ਆ।
ਮੋਲੂ ਨੂੰ ਕੱਲ ਨੂੰ ਕਿਸੇ ਵੀ ਹਾਲ 'ਚ ਰੱਖੜੀਆਂ ਪਾਉਣੀਆਂ ਆਪਾਂ।
ਦੇਖ ਲਓ ਬਾਈ ਕਿੰਨੇ,
ਡੱਬਾ ਉਹਦਾ ਲੈ ਕੇ ਆਨੇ ਆ, ਘਰੇ ਹੀ ਖਾ ਲੈਂਦੇ।
ਦੇਖ ਲਓ ਕਿੰਨਾ
ਮੇਰਾ ਵੀ ਖਤਮ ਹੋ ਗਿਆ, ਪਾਪਾ ਜੀ ਤੇ ਮੰਗਾਉਂਦੇ ਆ ਸ਼ਾਮ ਨੂੰ।
ਨਹੀਂ ਗਗਨ, ਡੱਬਾ ਉਧਰ ਕੋਈ ਰਿਸ਼ਤੇਦਾਰ ਆ ਗਏ, ਫਿਰ ਉਹਨਾਂ ਨੂੰ ਖੋਲ ਕੇ ਖਵਾ ਦੇ।
ਨਾ ਡੱਬਾ ਉਹਨੂੰ ਨਾਲ ਭੇਜਣਾ ਰੱਖੜੀਆਂ ਦੇ।
ਉਹਦੀ ਕਰਤੀ ਆ।
ਇਹਨਾਂ ਤੇ ਭੇਜਦੇ ਆ
ਸੁੰਨੀ ਰੱਖੜੀ ਥੋੜਾ ਨਾ ਖਾਲੀ ਭੇਜਣੀ।
ਓਹੋ,
ਲੈ ਕੇ ਤਾਂ ਵੈਸੇ ਭਾਈ ਨੂੰ ਆਪਾਂ ਵੀ ਜਾਂਦੇ ਆ।
ਗੱਲ ਪਤਾ ਕਿਆ ਏ, ਮੈਂ ਡੱਬੇ ਕਰਕੇ ਨਹੀਂ ਉਹ ਕਰਦਾ, ਜੇ 3-4 ਦਿਨ ਲੱਗ ਗਏ ਹੁਣ ਤਾਂ ਊਂ ਗਰਮੀ ਪਤਾ ਕਿੰਨੀ।
ਨਾ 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 ਨਾ, ਨਹੀਂ ਖਰਾਬ ਹੁੰਦੀ।
ਭੇਜਣੀ ਉਹ ਇਹੋ ਜਿਹੀ ਚੀਜ਼ ਆ ਵੀ ਜਿਹੜੀ ਖਰਾਬ ਨਾ ਹੋਵੇ।
ਪਤੀਸਾ ਭੇਜ ਦੋ, ਖਰਾਬ ਨਹੀਂ ਹੁੰਦਾ।
ਪਤੀਸਾ ਭੇਜਣਾ ਆਪਾਂ,
ਹੁੰਦਾ ਨਹੀਂ, ਮੈਂ ਵੀ ਆਸਟ੍ਰੇਲੀਆ ਭੇਜਿਆ ਇੱਕ ਦੋ ਵਾਰੀ ਮਾਸੀ ਕੋਲ, ਕੋਈ ਖਰਾਬ ਨਹੀਂ ਹੁੰਦਾ।
ਪਤੀਸਾ ਭੇਜਣਾ ਤੇ ਹੀ ਤਾਂ ਪਤੀਸਾ ਕਹਿੰਦੇ ਆ।
ਪਤੀਸਾ ਨਹੀਂ ਹੋਊਗਾ ਖਰਾਬ।
ਪਤੀਸਾ ਭੇਜ ਦੋ।
ਉਹ ਆਸਟ੍ਰੇਲੀਆ ਜਿਹੜੀਆਂ ਰੱਖੜੀਆਂ ਮੈਂ ਭੇਜੀਆਂ ਤੀਆਂ, ਉਹ
ਹਾਲੇ ਤੱਕ ਕੁਝ ਨਹੀਂ ਪਤਾ ਲੱਗਿਆ ਜੀ ਉਹਨਾਂ ਦਾ, ਕਿੱਥੇ ਫਿਰਦੀਆਂ ਉਹ।
ਹਾਂ, ਆ ਜਾਣੀ ਜੀ।
ਪਹੁੰਚ ਜਾਣੀਆਂ, ਤੂੰ ਟੈਨਸ਼ਨ ਨਾ ਲੈ, ਇੱਕ ਅੱਧੇ ਦਿਨ ਚ ਪਹੁੰਚਣੇ ਵਾਲੀਆਂ।
ਪਹੁੰਚ ਜਾਈਆਂ, ਪਹੁੰਚ ਜਾਈਆਂ। ਮੰਮੀ 11 ਦਿਨ ਬਹੁਤ ਹੁੰਨੇ ਆ, 11 ਦਿਨ ਚ ਤਾਂ ਕੁਛ ਤੇ ਕੁਛ ਹੋ ਜਾਂਦਾ ਹੈ।
ਇਹ ਸਮਾਨ ਲਿਆਂਦਾ
ਅਜੇ ਭੇਜੀ ਆ, ਪਹੁੰਚੀ ਆ।
11 ਦਿਨ ਨਹੀਂ ਮੰਮੀ, ਮੈਂ ਨਾ ਸਪੀਡ ਪੋਸਟ ਕਰਨ ਗਿਆ ਤਾਂ
ਵੀ
ਹਾਂ,
ਵੀ
ਤੇਜ਼ ਵਾਲੀਆਂ।
ਅੱਛਾ।
ਜਲਦੀ ਪਹੁੰਚ ਜੂਗੀਆਂ ਹਨਾ। ਉੱਥੇ ਜਿਹੜਾ ਬਾਈ ਬੈਠਾ ਦਾ ਵੀਰ, ਉਹ ਕਰਦਾ ਤਾਂ ਮਤਲਬ ਉਹ ਭੇਜਦਾ ਤਾਂ, ਉਹ ਮੈਨੂੰ ਕਹਿੰਦਾ ਬਾਈ ਸਪੀਡ ਪੋਸਟ ਪਰ ਤੇਰਾ 1400-1500
ਹੂੰ
ਆ ਲੈ ਜਾ।
ਰੁਪਇਆ ਲੱਗ ਜਾਣਾ।
ਹੂੰ
ਕਹਿੰਦਾ ਵੀ ਦਿਨ ਹਜੇ ਪਏ ਬਹੁਤ, ਜਦ ਤਾਂ ਤਕਰੀਬਨ ਮਹੀਨੇ ਹੀ ਰਹਿੰਦਾ ਤਾ ਉਹ।
ਹੂੰ
ਮੈਂ ਤਾਂ ਉਹਨੂੰ ਕਹਿਦਾ ਮੈਂ ਸਪੀਡ ਪੋਸਟ ਕਰਨੀ ਆ, ਉਹਨੇ ਮੈਨੂੰ ਕਹਿਤਾ, ਕਹਿੰਦਾ ਬਾਈ ਵੀ ਲੋੜ ਹੀ ਨਹੀਂ ਯਾਰ, ਕਹਿੰਦਾ ਬਹੁਤ ਦਿਨ ਪਏ, ਆਰਾਮ ਨਾਲ ਪਹੁੰਚ ਜਣੀ ਆ, ਕਹਿੰਦਾ ਯਾਰ
ਹੂੰ
ਮੈਂ ਉਹ ਤੋਂ ਵੀ ਹਫਤਾ ਪਹਿਲਾਂ ਦੀ ਕਰਾਉਂਦੀ ਸੀ, ਤੁਹਾਨੂੰ ਪਤਾ ਨਾ,
ਫਿਕਰ,
ਹੂੰ
ਉਹ ਤੇ ਵੀ ਹਫਤਾ ਪਹਿਲਾਂ ਦੀ ਕਰਾਉਂਦੀ ਸੀ।
ਕਹਿੰਦਾ ਵੀ ਫਿਕਰ ਨਾ ਕਰ ਪਹੁੰਚ ਜਾਣੀ ਆ।
ਹੂੰ।
ਮੈਂ ਭਾਈ ਤੂੰ ਮੈਂ ਕਿਹਾ ਦੇਖ ਲੈ ਬਾਈ ਪਹੁੰਚ ਜਾਵੇ, ਮੈਂ ਕਿਹਾ ਉਹੀ ਕੰਮ ਨਾ ਹੋ ਜਾਵੇ। ਕਹਿੰਦਾ ਬਾਈ ਕੋਈ ਚੱਕਰ ਨਹੀਂ, ਪਰ ਦਿਨ ਹਜੇ ਵੀ ਪਏ ਆ।
ਹਾਂ,
ਹਾਂ ਪਏ ਆ, ਕੱਲ ਕਰਨ ਨਾ ਇੱਕ ਦਿਨ, ਹਲੇ ਵੀ ਇੱਕ ਦਿਨ ਪਿਆ ਹੈ। ਉੱਥੇ ਨਿਆਣਿਆਂ ਨੇ ਤਰਸਣਾ ਦੇਖ ਕੇ।
ਅੱਜ ਕਿੰਨੀ ਤਰੀਕ ਹੋ ਗਈ?
ਤਿੰਨ
ਤਿੰਨ।
3 ਹੋ ਗਈ, 9 ਤਰੀਕ ਦੀਆਂ ਰੱਖੜੀਆਂ।
4 5 6 7 8 9, 6 ਦਿਨ ਪਏ।
ਮੈਨੂੰ ਪਤਾ ਕਿਆ ਹੈ, ਨਿਆਣਿਆਂ ਨੂੰ ਦੇਖ ਕੇ ਤਰਸਣਾ ਵੀ ਹੈ, ਆਪ ਉਹ ਰੱਖੜੀਆਂ ਬੰਨਦੇ ਆ, ਅਸੀਂ ਕਿਆ ਕਰੂੰਗੇ।
ਹਾਂ ਪੁੱਤੋ,
ਫਿਰ ਹੁਣ ਮੈਂ ਹੁਣ ਆਪਣੇ ਵੱਲੋਂ ਤਾਂ ਭੇਜੀਆਂ ਭਾਈ, ਹੁਣ ਕਿਆ ਕਰੀਏ, ਪਹੁੰਚ ਜਾਣੀਆਂ, ਉਮੀਦ ਰੱਖੋ 6 ਦਿਨ ਆ।
ਜੇ ਪਹੁੰਚ ਗਿਆ ਠੀਕ ਹੈ, ਨਹੀਂ ਲੇਟ ਪਹੁੰਚੇ ਲੇਟ ਬੰਨ ਲੂੰਗੇ।
ਨਹੀਂ ਤਾਂ ਫਿਰ ਆਏ ਕਰੂੰਗੇ, ਵੀਡੀਓ ਕਾਲ ਕਰਕੇ ਬੰਨ ਦਾਂਗੇ।
ਕਿਆ ਕਹੀਏ ਆ। ਹਾਂ,
ਹੋਰ
ਭਾਈ ਹੁਣ ਕੁਝ ਨਹੀਂ ਕਰ ਸਕਦੇ ਇਸ ਮਾਮਲੇ 'ਚ ਹਨਾ। ਉਹ ਕਿਹੜਾ ਵੀ ਆਏ ਆ ਵੀ ਇੱਥੇ ਪੰਜਾਬ 'ਚ ਆਇਆ ਤਾਂ ਬੰਦਾ ਪਤਾ ਵੀ ਕਰ ਲੈਂਦਾ ਵੀ ਕਿੱਥੇ ਆ ਨਾ ਚੀਜ਼, ਉਹ ਤਾਂ ਹੁਣ
ਫਿਰ ਹੁਣ ਆਪਾਂ ਚੱਲੀਏ।
ਜਾਣ 'ਚ ਭਲਾਈ ਆ।
ਦੀਦੀ ਨੂੰ ਕਹਿਤਾ ਵੀ ਦੀਦੀ ਤੁਸੀਂ ਕੱਲ ਜਾਂ ਪਰਸੋਂ ਤੱਕ ਬੁਲਾ ਲਓ, ਤੁਸੀਂ ਠੀਕ ਹੈ ਵੀ
ਉਹੀ ਗੱਲ ਨਾ।
ਹਾਂ
ਦੀਦੀ ਫਿਰ ਆਪਾਂ ਰੱਖੜੀਆਂ ਦੇ ਸੂਟ ਵੀ ਲਿਆਈਏ, ਰੱਖੜੀਆਂ ਦੇ ਸੂਟ ਵੀ ਲਿਆਈਏ।
ਤੇ ਹੁਣ ਭਾਈ
ਕਿਆ ਕਰੇ, ਇਹਨਾਂ ਕਰਕੇ ਸਾਰਾ ਕੁਝ ਲੇਟ ਹੁੰਦਾ ਹੈ।
ਉਹ ਪੁੱਤ
ਕੱਲ ਨੂੰ ਕੁਛ ਨਹੀਂ ਕਰਨ ਦੇਣਾ ਮੈਨੂੰ, ਮੈਂ ਦੂਜੀਆਂ ਰੱਖੜੀਆਂ ਪਾ ਕੇ ਆਉਂਗੀ।
ਹੁਣ ਕੋਈ ਸੂਟਾਂ ਨੇ ਹੀ
ਉਹ ਮੇਰੀ
ਸੋਹਣਾ ਮੇਰਾ ਪੁੱਤ, ਸੋਹਣਾ ਮੇਰਾ ਪੁੱਤ, ਸੋਹਣਾ ਮੇਰਾ ਪੁੱਤ, ਸੋਹਣਾ
ਲਹੂ ਪੀਤਾ ਪਿਆ, ਹੁਣ ਰੱਖੜੀਆਂ ਦੇ ਸੂਟ ਚੱਲ ਪਣੇ ਹੈ, ਕਿਆ ਕਰ
ਉਹ ਤਾਂ ਤੁਸੀਂ ਭੈਣਾਂ ਨੂੰ ਦੇਣੇ ਆ, ਸਾਨੂੰ ਥੋੜੀ ਨਾ ਦੇਣੇ ਆ।
ਮੇਰਾ ਪੁੱਤ, ਸੋਹਣਾ
ਉਹ ਤਾਂ ਅਸੀਂ ਦੋ ਪਾਲਦੇ ਵਿੱਚ ਨੂੰ ਆਪਣਾ ਲੈ ਕੇ ਇੱਕ ਇੱਕ।
ਸੂਟ ਹੁਣ ਵੀ ਆਪੇ ਕਰ ਦੋ।
ਆ। ਹੁਣ ਆਨ ਕੈਮਰਾ ਜੀ, ਭੈਣਾਂ ਵਾਸਤੇ ਹੀ ਲੈਣੇ ਆ ਬਸ।
ਸੋਹਣਾ ਮੇਰਾ ਪੁੱਤ, ਸੋਹਣਾ।
ਲੈ ਮੇਰੀ ਜ਼ੁਬਾਨ ਕੱਟਤੀ।
ਕਿਆ ਤੇਰੀ ਡਿਮਾਂਡ?
ਮੈਂ ਕਿਹਾ ਉਹ ਤਾਂ ਭੈਣਾਂ ਖਾਤਰ ਲੈਣਾ, ਤੁਸੀਂ ਦਾਉ ਮਾਰਨਾ ਇੱਕ ਇੱਕ ਆਪਣੇ ਖਾਤਰ ਵਿੱਚ।
ਤੁਹਾਨੂੰ ਲੈ ਕੇ ਨਹੀਂ ਜਾਣਾ, ਮੈਂ ਮੰਮੀ ਨੂੰ ਲੈ ਜਾਣਾ।
ਲੈ ਸਾਨੂੰ ਕਿਹੜਾ ਰੋਪੜ ਦਾ ਰਾਹ ਨਹੀਂ ਆਉਂਦਾ।
ਮੰਮੀ ਐ ਛੱਡ ਦੋ ਤੁਸੀਂ ਗੱਲ, ਮੰਮੀ ਸਾਨੂੰ ਨਾ ਲੈ ਕੇ ਆਵੇ ਤਾਂ ਹੋ ਨਹੀਂ ਸਕਦਾ।
ਭੈਣਾਂ ਨੂੰ ਕਰ ਲੈਣਾ ਫੋਨ, ਭੈਣਾਂ ਜਿਹੜੀ ਜਿਹੜੀ ਨੂੰ ਦਵਾਉਣਾ, ਮੈਂ ਕਹਣਾ ਤਿੰਨੇ ਜਣੀਆਂ ਆ ਜਾਓ ਰੋਪੜ, ਆਪਣੇ ਆਪਣੀ ਪਸੰਦ ਦਾ ਲੈ ਲਓ ਭਾਈ।
ਭੈਣਾਂ ਕੱਲੀਆਂ ਨਹੀਂ ਲੈਣ ਲੱਗੀਆਂ।
ਹੈਂ, ਇਹਨਾਂ ਨੂੰ ਦੱਸਣਾ ਹੀ ਦੋਹੇ ਜਣੀਆਂ ਨੂੰ, ਇੱਥੇ ਸੁੱਤੀਆਂ ਪਈਆਂ ਹੀ ਛੱਡ ਜਣੀਆਂ ਮੈਂ।
ਚਲੋ ਠੀਕ ਆ, ਲੈ ਤੁਹਾਡਾ ਜਿਗਰਾ ਚਾਹੀਦਾ ਲੈ ਕੇ ਆਉਣ ਨੂੰ, ਜਾਓ ਦੇਖ ਲਓ ਫਿਰ।
ਦੇਖ ਲਾ ਨਾ, ਚੱਲ ਫਿਰ ਪੱਕਾ ਹੁਣ।
ਜੇ ਸਾਡੀਆਂ ਦੀਦੀਆਂ ਨੇ ਨਾ ਲਾਏ ਸਾਡੇ ਨਾਲ,
ਜੇ ਬਾਈ ਇਹਨਾਂ ਨੇ ਕੈਮਰੇ ਦੇ ਪਿੱਛੇ ਇਹਨਾਂ ਨੇ ਮਿੰਤਾ ਮੁੰਤਾ ਕਰਕੇ ਮੈਨੂੰ ਮਨਾ ਲਿਆ, ਜੇ ਕੈਮਰੇ ਦੇ ਪਿੱਛੇ ਇਹਨਾਂ ਨੇ ਮਿੰਤਾ ਮੁੰਤਾ ਕਰਕੇ ਮੈਨੂੰ ਮਨਾ ਲਿਆ, ਫਿਰ ਮੈਂ ਇਹਨਾਂ ਨੂੰ ਨਾਲ ਲੈ ਜਾਊਂਗਾ, ਨਹੀਂ ਤਾਂ ਫਿਰ ਮੈਂ ਹੁਣ ਲੈ ਕੇ ਨਹੀਂ ਜਾਣਾ।
ਹਾਂ ਹਾਂ, ਚਲੋ ਤੁਹਾਡੀਆਂ ਮਿੰਤਾਂ ਦੇਖੀ ਦੀਦੀ।
ਨਾ ਤੁਸੀਂ ਕਿਹੜੇ ਕੋਈ ਬਾਬੇ ਜਿਹੜੇ ਤੁਹਾਡੀਆਂ ਮਿੰਨਤਾਂ ਕਰਨੀਆਂ ਵੀ ਸਾਨੂੰ ਨਾ ਸਾਨੂੰ ਰੋਪੜ ਦਾ ਰਾਹ ਨਹੀਂ ਆਉਂਦਾ।
ਉਹੀ ਬਾਬੇ ਮੰਗਣੇ ਫਿਰਨਾ ਅੱਗੇ ਪਿੱਛੇ ਵੀ ਬਾਈ ਸੂਟ ਮਿਲਣੇ, ਸੂਟਾਂ ਦੇ ਚੱਕਰ 'ਚ।
ਹਾਂ,
ਚਲੋ ਵਹਿਮ ਆ, ਕੋਈ ਨਹੀਂ, ਸਭ ਨੂੰ ਪਾਲਣਾ ਚਾਹੀਦਾ, ਇਹਨਾਂ ਨੇ ਵੀ ਪਾਲਿਆ ਵਾ।
ਚਲੋ
ਕਹਿੰਦੇ ਆਪਣੇ ਕੰਮ ਵਾਸਤੇ ਤਾਂ ਗਧੇ ਨੂੰ ਵੀ ਬਾਪ ਬਣਾਉਣਾ ਪੈਂਦਾ।
ਚੱਲ ਹੁਣ ਛੱਡੋ ਰਾਮ ਕਥਾ ਆਪਣੀ, ਹੈਂ।
ਹਾਂ, ਚਲੋ ਫਿਰ ਹੁਣ ਆਪਾਂ ਚੱਲੀਏ ਫਟਾਫਟ।
ਚਲੋ ਚਲੋ ਭਾਈ ਚਲੋ।
ਤੇ ਹੁਣ ਬਾਈ ਜੀ ਚੱਲਦੇ ਆ ਅੱਗੇ, ਅੱਗੇ ਜਾ ਕੇ
ਉਹ ਲੱਡੂਆਂ ਦਾ ਡੱਬਾ ਲੱਕੀ ਵੀਰ ਤੇ ਲੈ ਲੈਣੇ ਆ, ਚਲੋ ਫਟਾਫਟ।
ਲੱਡੂਆਂ ਦਾ ਡੱਬਾ ਅਸੀਂ ਲੈਣਾ ਏ ਤੇ ਸੂਟ ਸਾਡਾ ਤਿਆਰ ਆ, ਤੇ ਹੁਣ ਤੁਹਾਨੂੰ ਮਿਲਦੇ ਆ ਜੀ ਅੱਗੇ ਜਾ ਕੇ।
ਹਾਂ ਪੁੱਤ।
ਆਹ ਤਾਂ ਹੱਥ 'ਚ ਫੜੋ।
ਲਓ ਜੀ, ਪਹੁੰਚ ਗਏ ਦੁਕਾਨ ਤੇ ਆਪਾਂ। ਹੁਣ ਡਿਮਾਂਡ ਆਈ ਵੀ ਹੈ ਭਾਈ ਰਸਗੁੱਲਿਆਂ ਦੀ ਤੇ ਲੱਡੂਆਂ ਦੀ। ਬੇਸਣ ਦੇ ਲੱਡੂ ਦੀਦੀ ਦੇ ਮੁੰਡੇ ਨੂੰ ਬਹੁਤ ਪਸੰਦ ਆ। ਮੈਂ ਮਾਮੇ ਅੱਧਾ ਕਿਲੋ ਲੱਡੂ ਲੈ ਕੇ ਆਈ ਮੈਨੂੰ, ਤੇ ਕਿਲੋ ਆਪਾਂ ਰਸਗੁੱਲੇ ਕਰਾ ਲੈਣੇ ਇਕੱਲੇ ਹੀ, ਚਾਹੇ ਮਿਕਸ ਕਰਾ ਲੈਣ। ਭਾਜੀ ਕਿਲੋ ਰਸਗੁੱਲੇ ਗੁਲਾਬ ਜਾਮਣਾ ਕਰ ਦਿਓ। ਲੱਕੀ ਬਾਈ ਕਿੱਧਰ ਗਏ ਜੀ? ਅੱਛਾ ਗਰਮ, ਠੀਕ ਆ ਠੀਕ, ਅੱਛਾ ਠੀਕ ਆ, ਭੈਣੀ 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 ਚੱਲਦਾ ਮੈਨੂੰ ਲੱਗਦਾ। ਠੀਕ ਆ ਠੀਕ ਆ। ਲਓ ਜੀ ਕਿਲੋ ਰਸਗੁੱਲੇ ਗੁਲਾਬ ਜਾਮਣਾ, ਅੱਧਾ ਕਿਲੋ ਲੱਡੂ ਪਾ ਦਿਓ ਜੀ ਬੇਸਣ ਦੇ। ਇਹ ਭਾਈ ਬਿਸਕੁਟ ਵੀ ਹਜੇ ਲੈਣੇ ਆ ਆਪਾਂ ਨੇ, 2 ਕਿਲੋ ਆਪਾਂ ਕਰ ਲੈਂਦੇ ਆ ਬਿਸਕੁਟ, ਹਨਾ। ਬਿਸਕੁਟ ਸਾਡੇ ਨੱਠ ਭੱਜ ਜੀ ਕਰਕੇ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ। ਚਲੋ ਗਾਹਾਂ ਦੀ ਵਾਰ ਸਹੀ, ਐਤਕੀ ਹੁਣ ਆਪਾਂ ਇਦਾਂ ਹੀ ਦੇ ਦੇਣੇ। 2 ਕਿਲੋ ਲੱਡੂ ਆਹ ਕਰ ਦਿਓ ਜੀ।
ਚਲੋ ਕੋਈ ਗੱਲ ਨਹੀਂ।
ਉਹ ਭਾਈ ਪਹੁੰਚ ਗਏ ਦੀਦੀ ਹੋਰਾਂ ਦੇ ਪਿੰਡ ਹੈਂ। ਹੁਣ ਦੇਖਦੇ ਆਂ ਦੀਦੀ ਸਾਡੀ।
ਦੀਦੀ ਸਾਡੀ
ਦੀਦੀ ਨੂੰ ਫੋਨ ਕਰਤਾ, ਦੀਦੀ ਨੂੰ ਅਸੀਂ ਫੋਨ ਵੈਸੇ ਕਰਤਾ ਭਾਈ।
ਦੀਦੀ ਨੂੰ ਫੋਨ ਕਰੇ, ਦੇਖੋ ਦੀਦੀ ਛੇਤੀ ਬਾਹਰ ਆਉਂਦੀ ਕਿ ਨਹੀਂ।
ਹਾਂ ਦੇਖਦੇ ਆ ਹੁਣ।
ਮੈਂ ਦੇਖਣਾ ਪੈਣਾ ਹੁਣ।
ਲਓ ਭਾਈ ਆ ਗਿਆ ਘਰ ਦੀਦੀ ਰਾਂ।
ਧੁੱਪਾਂ 'ਚ ਖੜਦੀ ਆ ਸਾਡੇ ਕਰਕੇ ਮੇਰੇ ਭਾਈ।
ਹਾਂ ਧੁੱਪਾਂ 'ਚ ਕਿੱਥੇ ਯਾਰ, ਕੋਈ ਨਹੀਂ ਖੜਾ।
ਦੇਖੋ
ਆ ਗਈ ਆ ਗਈ ਭਾਈ ਦੀਦੀ ਆ ਗਈ।
ਅੱਜ ਬਾਈ ਆ ਗਏ।
ਆ ਜੀ ਇੱਦਾਂ ਕਿ ਲੰਘਿਆ ਹੀ ਆ।
ਰੁਕ ਜਾ ਰੁਕ ਜਾ।
ਲੈ ਭਾਈ
ਭੈਣਾਂ ਦਾ ਤਾਂ ਇੱਕ ਤੜਕੇ ਜੋਗਾ ਤੇਲ ਡੋਲਣਾ ਮਾੜਾ ਜਿਹਾ ਡੋਲਣਾ।
ਹਾਂ, ਕੋਈ ਨਾ।
ਕੋਈ ਨਾ, ਹੁਣ ਤੜਕਾ ਕਿਤੇ ਹੁਣ ਭਾਈਆਂ ਦੇ ਉੱਪਰ ਹੋ ਗਿਆ ਦੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਹਾਂ, ਠੀਕ ਆ, ਵਧੀਆ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਨੂਰੂ?
ਬੂਈ।
ਬੂਈ ਨੂੰ ਸਤਿ ਸ੍ਰੀ ਅਕਾਲ ਬੁਲਾਈ ਨਹੀਂ।
ਸਤਿ ਸ੍ਰੀ ਅਕਾਲ। ਮਾਂ ਦੇ ਬੂਈ ਨੇ ਸਤਿ ਸ੍ਰੀ ਅਕਾਲ। ਆ ਦੇਖ ਇੱਧਰ ਆ, ਬਸ ਸਤਿ ਸ਼੍ਰੀ ਅਕਾਲ। ਬਸ ਹੁਣ ਜਾ ਖੁੱਲੀ।
ਇਹ ਤਾਂ ਸ਼ਰਮ ਜੀ ਆ।
ਇਹ ਤਾਂ ਬੁਲਾ ਦਿੰਦੀ, ਹੁਣ ਬੁਲਾ ਦੇ।
ਹੌਲੀ ਹੌਲੀ ਖੁੱਲੂਗੀ। ਸਿੱਧਾ ਆ ਜਾ।
ਚਲੋ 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 ਚਲੋ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੈ ਜੀ?
ਸਤਿ ਸ੍ਰੀ ਅਕਾਲ ਪੁੱਤ। ਫੁੱਫਾ ਜੀ ਨੂੰ ਸਤਿ ਸ਼੍ਰੀ ਅਕਾਲ ਪਾ ਦੋ। ਗੂੰਗਾ ਨੇ ਕੁਛ ਨਹੀਂ ਬੋਲਦਾ। ਉਹ ਦੇਖ ਵੀਰ ਆ ਗਿਆ, ਉਹ ਦੇਖ ਮੇਰਾ
ਤਾਂ ਦੇਖਦਾ ਹੈ।
ਉਹ ਆ ਵੀ ਜਵਾਨਾ, ਸਤਿ ਸ੍ਰੀ ਅਕਾਲ।
ਪੁੱਤ ਆ ਗਿਆ।
ਆ ਮੂੰਹ ਨੂੰ ਕਿਆ ਹੋਇਆ, ਬਹੁਤ ਲਾਲ ਜਿਹਾ ਹੋਇਆ ਵਾ। ਗਰਮੀ ਕਹਿੰਦਾ, ਗਰਮੀ ਆ। ਠੀਕ ਆ, ਠੀਕ ਆ।
ਚਲੋ ਫਿਰ ਅੰਦਰ ਚੱਲੀਏ।
ਚਲੋ ਭਾਈ, ਗਰਮੀ ਸੱਚੀਓ ਬਹੁਤ ਆ। ਮਾਸੀ ਜੀ ਇੱਧਰ ਹੀ ਆ।
ਭੈਣ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ? ਹਾਂਜੀ, ਠੀਕ ਆ, ਤੁਸੀਂ ਸੁਣਾਓ?
ਮੈਂ ਵੀ ਉਹ ਬੰਦ ਕਰੀ।
ਮਾਸੀ ਸਤਿ ਸ਼੍ਰੀ ਅਕਾਲ।
ਨੈਟ ਬਾੜ ਦੇ।
ਤੁਹਾਨੂੰ ਪਤਾ ਤਾਂ ਅਸੀਂ ਆਉਣਾ, ਤੁਸੀਂ ਲਾਈਟ ਕਾਤੇ ਨਹੀਂ ਬਾਲੀ?
ਹਾਂ,
ਪੱਖਾ ਬੰਦ ਕਰ।
ਚਲੋ ਭਾਈ, ਪੱਖਾ ਕੋਈ ਨਹੀਂ, ਲਾ ਲਓ, ਕੱਟ ਕਰ ਲਓ।
ਦੀਦੀ ਆਜੋ, ਪਹਿਲਾਂ ਤੁਸੀਂ ਆਪਣੀ ਅਮਾਨਤ ਫੜੋ।
ਘੱਟ ਕਰ ਦੇ।
ਅੱਛਾ ਜੀ।
ਮੈਨੂੰ ਤਾਂ ਨਰਿੰਦਰ ਜੀ ਦੀ ਕੁੜੀ ਦਾ ਨਾਂ ਚੇਤੇ ਆ ਗਿਆ, ਕਹਿੰਦੀ ਮਾਨਤ ਫੜੋ। ਮੈਂ ਕਿਹਾ ਉਹ ਕਿੱਦਾਂ ਆ ਗਈ ਓਏ?
ਇਹ ਮਠਿਆਈ ਦਾ ਡੱਬਾ,
ਨਹੀਂ, ਅਮਾਨਤ ਅਮਾਨਤ। ਹਾਂ
ਇਹ ਮੰਨਤੇ ਹੈ।
ਠੀਕ ਹੈ, ਤੇ ਆਹ ਥੋੜਾ ਜਿਹਾ ਸ਼ਿੰਗਾਰ ਦਾ ਸਮਾਨ, ਠੀਕ ਹੈ, ਇਹ ਵਿੱਚ ਰੱਖ ਦਿੰਦੀ ਆ।
ਓਏ ਇੱਧਰ ਆ, ਇੱਧਰ ਆ ਤੂੰ।
ਸੂਟ ਭਾਜੀ ਨੂੰ ਪੱਗ ਦਿੱਤੀ ਅਸੀਂ, ਬਹੁਤ ਵਧੀਆ।
ਅੱਛਾ।
ਭਾਜੀ
ਤੁਹਾਡਾ ਸੰਧਾਰਾ।
ਲੈ ਖੋਲ।
ਪੀਪਾ ਦੇਖ ਲਾ ਦੀ, ਸਪੈਸ਼ਲ ਲਿਆਂਦਾ ਸੀ।
ਬੜਾ ਵਧੀਆ ਏ।
ਐਦਾਂ ਹੀ ਆ, ਇਹ ਮੋੜ ਦਿਓ ਪਰ ਖਾਲੀ ਪੀਪਾ ਮੋੜਨਾ।
ਅੱਛਾ, ਠੀਕ ਆ, ਠੀਕ ਆ।
ਮਾਸੀ ਜੀ, ਪਹਿਲਾਂ ਇਦਾਂ ਹੀ ਆਉਂਦੇ ਹੁੰਦੇ ਤੇ ਸੰਧਾਰੇ ਜੀ?
ਕੜੇ ਆਉਂਦੇ ਸਰਦਾਰ ਜੀ ਮੈਂ
ਪਹਿਲਾਂ
ਸਾਡੇ ਵੀ ਦੇਖੋ ਤੁਸੀਂ, ਅਸੀਂ ਵੀ ਟੌਰਾਂ ਕੱਢ ਕੇ ਆਈਆਂ ਵੀਆਂ।
ਹਾਂ,
ਮੈਂ ਤਾਂ ਨੂਰ ਚ ਰੁੱਝ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ ਬਸ।
ਹਾਂ, ਪਤਾ ਨਹੀਂ ਲੱਗਿਆ ਮਾਸੀ ਦੀ।
ਚਲੋ ਕੋਈ ਨਾ, ਕੋਈ ਨਾ। ਹਾਂ।
ਇਹ ਪਹਿਲਾਂ ਇੱਕ ਹੀ ਮਾਸੀ ਪੀਪਾ ਸ਼ਿੰਗਾਰ ਕੇ ਲਿਆਏ ਕਰਦੇ ਤੇ ਹਨਾ ਜੀ?
ਹਾਂ, ਹੋਰ ਕਿਆ।
ਭਾਈ ਚਾਦਰਾ ਲਾ ਕੇ ਆਉਂਦਾ ਹੁੰਦਾ
ਹਾਂ
ਪੁਰਾਣੇ ਰਿਵਾਜਾਂ ਚ ਆ ਗਏ ਨਾ।
ਤਾਂ ਦੇਖ।
ਹਾਂ, ਸਹੀ ਆ।
ਚਾਦਰਾਂ ਦਾ ਰਿਵਾਜ ਹੁੰਦਾ ਤਾ ਜਾਂ ਚਾਦਰੇ ਪਾ ਕੇ ਆਉਣਾ।
ਹਾਂ, ਇਹਨਾਂ ਨੂੰ ਚਾਦਰਾ ਲੱਭਿਆ ਹੀ ਨਹੀਂ ਮਾਸੀ, ਕੀ ਕਰੀਏ?
ਇਹਨਾਂ ਨੇ ਤਾਂ ਚਾਦਰ ਦੀ ਉਹ ਕਸਰ ਰਹਿ ਗਈ ਜੀ ਬਸ।
ਬਸ ਹੁਣ ਤਾਂ ਪੁਰਾਣਾ ਰਿਵਾਜ ਸਾਰਾ ਹੀ ਹੈ।
ਇੱਕ ਹੈਗਾ ਤਾਂ ਚੂਹੇ ਨੂੰ ਟੁੱਕ ਤਾਂ।
ਹਾਂਜੀ ਹਾਂ।
ਓਪਰਾ ਨਹੀਂ ਕਰਦਾ, ਦੇਖੀ ਇਹਦੇ ਨਹੀਂ ਕਰਦਾ ਓਪਰਾ ਤਾਂ।
ਨਹੀਂ, ਉੱਪਰਾ ਕਿੱਥੇ, ਉਹਦਾ ਬੈਠਾ ਆਰਾਮ ਗੱਲ।
ਹੋਰ
ਬਸ ਚੱਕਣੇ ਵਾਲਾ ਚਾਹੀਦਾ।
ਫੁੱਫਾ ਜੀ ਨੂਰੂ, ਸਤਿ ਸ਼੍ਰੀ ਅਕਾਲ ਬਾਈ ਨੂੰ, ਫੁੱਫਾ ਜੀ ਨੂੰ ਪੁੱਤ।
ਹਾਂ ਲੱਪੜ।
ਹਜੇ ਹੌਲੀ ਹੌਲੀ
ਬੈਠਾ ਨਹੀਂ ਹੈ ਬਿੱਲੇ, ਬੈਠਦਾ ਨਹੀਂ, ਛਾਲ ਦੇਖੀ ਕਿਵੇਂ ਮਾਰਦਾ ਇਹ।
ਗੱਡੀ ਹੌਲੀ ਹੌਲੀ ਗਰਮ ਹੋਊਗੀ।
ਹਾਂ, ਕਿੱਥੇ ਆ ਗਿਆ?
ਕਿਆ ਲੈਣੀ ਤਾਈ?
ਆ ਜਾ ਆ ਜਾ ਆ ਜਾ। ਨਹੀਂ ਪਿੱਛੇ ਆ ਗਿਆ ਸਾਡਾ ਗੋਲੂ ਭਾਈ, ਗੋਲੂ ਪਿੱਛੇ ਆ ਗਿਆ ਹੈ। ਕਿਆ ਦੇਖਦਾ ਏ? ਆਹ ਤਾਂ ਘੁੰਮ ਕੇ ਦੇਖਦਾ ਏ।
ਹੋਰ ਹੋਰ ਦੇਖਦਾ ਵੀ ਮੈਂ ਕਿੱਥੇ ਆ ਗਿਆ।
ਕਹਿੰਦੇ ਇਹ ਬਹੁਤ ਘੱਟ ਦਿਖਣ ਨੂੰ ਮਿਲਦੀ ਆ।
ਹੈਂ?
ਤਾਂ ਦੇਖਦਾ ਇਹ ਵੀ ਬਹੁਤ ਘੱਟ ਦਿਖਣ, ਬਹੁਤ ਜ਼ਿਆਦਾ ਦਿਖਦੀ, ਸੌਰੀ, ਵੀ ਜ਼ਿਆਦਾ ਹੀ ਦਿਖਦੀ ਆ।
ਹਾਂ
ਹੁਣ ਮੈਂ ਵੀ ਦੇਖਦਾ ਵਾ ਤਾਂ ਹੈਗਾ ਏ।
ਹੁਣ ਤੁਹਾਡੀਆਂ ਬੂਆ ਜੀ ਜ਼ਿਆਦਾ ਦਿਖਦੇ ਆ।
ਹਾਂ,
ਹਾਂ,
ਆ ਵੀ ਨਹੀਂ ਆਂਦਾ ਕੋਲ ਬੈਠਾ ਦੇ ਲਾ ਚੌਧਰੀ ਕੋਲ ਤੇ ਲੰਘਦਾ ਏ।
ਉਹ ਇਹ ਨਾਲੇ ਪਿੰਡ ਨੂੰ ਲੰਘ ਕੇ ਸਕੂਲ ਜਾਂਦਾ ਹੈ, ਫੇਰ ਵੀ ਨਹੀਂ ਕਦੇ ਕਹਿੰਦਾ ਵੀ ਮੈਂ ਨਾਨਕੇ ਘੁੰਮਿਆ ਵਾਂ।
ਹਾਂ,
ਚਲੋ ਵਿਆਹਣ ਜੋਗਾ ਹੋ ਗਿਆ, ਕੁੜੀ ਲੱਭੀ ਏ ਹੁਣ।
ਲੈ ਹਨਾ ਆ
ਦੀਦੀ ਟੈਨਸ਼ਨ ਫਰੀ ਹੋਊ ਮਾੜੇ ਮੋਟੇ ਕੰਮ ਤੇ।
ਹਾਂ, ਇਹਦਾ ਮੈਂ ਕਹਿੰਦਾ ਮੇਤੇ ਵੀ ਉੱਚਾ ਹੋ ਗਿਆ।
ਨਾ ਨਾ, ਪਹਿਲਾਂ ਮੇਰੇ ਦਾ ਕਰਨਾ ਏ।
ਹੋਰ ਆਈ ਤਾਂ ਉਰੇ ਨੂੰ ਵੀ
ਮਾਮੇ ਦਾ ਵੀ ਉੱਚਾ ਹੋ ਗਿਆ।
ਸੱਚੀ ਤੁਹਾਡੇ ਉੱਪਰ ਆ, ਉੱਪਰ ਜਾ ਰਿਹਾ ਤੁਹਾਡੇ।
ਹੈ ਹੋ ਗਿਆ, ਹੈ ਹੋ ਗਿਆ।
ਹੋਰ ਪੈ ਗਿਆ ਫਰਕ।
ਪਤਲੂ ਪਤੰਗ ਕਰਕੇ ਲੱਗਦਾ ਇਹ।
ਤੰਨੀ ਜ਼ਿਆਦਾ ਲੱਗਦਾ ਨਾ, ਤੰਨੀ ਜ਼ਿਆਦਾ ਲੱਗਦਾ ਬਿੰਦੇ ਨਾਲ ਤੇ।
ਹਾਂ,
ਤੰਨੀ ਜ਼ਿਆਦਾ ਲੱਗਦਾ ਜੀ।
ਹੂੰ।
ਤਰਨੀ ਵੀ ਬੜਾ, ਉਹ ਵੀ ਲੰਬਾ ਸੋਹਣਾ। ਤਰਨੀ ਮੈਂ ਕਹਿੰਦਾ ਇਹਦੇ ਲੰਬਾ ਰਵੀ ਤੇ।
ਹਾਂ, ਕਿਆ ਹੋ ਗਿਆ? ਹੈਂ?
ਹਾਂ,
ਵੀਰ ਜੀ, ਮੈਂ ਕਿਹਾ ਤੰਨੀ।
ਨਾ ਤੁਸੀਂ ਐਂ ਦੱਸੋ ਤੁਹਾਨੂੰ ਕਿਹੋ ਜਿਹਾ ਲੱਗਿਆ? ਅਸੀਂ ਸੱਜ ਧੱਜ ਕੇ ਆਏ, ਐਨ ਉਹ ਕਰਕੇ ਆਏ।
ਬਹੁਤ ਵਧੀਆ, ਵਧੀਆ ਲੱਗਿਆ।
ਹਲੇ ਆਹ ਬੰਦਾ ਸਾਨੂੰ ਧੋਖਾ ਦੇ ਦੂ। ਇਹ ਕਹਿੰਦੇ ਮੈਂ ਤਾਂ ਆਇਓ ਜਾਣਾ।
ਕਾਹਤੇ?
ਉਹ ਫੇਰ ਇੱਕਣ ਹੀ ਠੀਕ ਆ ਬਾਈ। ਮੈਂ ਕਿਹਾ ਬੰਦਾ
ਹੁਣ ਅਸੀਂ ਧੱਕੇ ਨਾਲ ਬਸ ਇੱਕ ਰੱਜੀ ਦੀਦੀ ਕੋਲ ਲੈ ਕੇ ਜਾਣੇ ਤਿਆਰ ਕਰਕੇ।
ਕੰਫਰਟੇਬਲ ਜਿਹਾ ਰਹਿੰਦਾ ਹੈ ਨਾ।
ਹਾਂ,
ਅਸੀਂ
ਇੱਕ ਮੈਨੂੰ ਗਰਮੀ ਬਹੁਤ ਆਉਂਦੀ, ਜੀਜਾ ਜੀ ਮੰਗਣਾ।
ਗਰਮੀ ਲੱਗਦੀ ਆ।
ਨਾ ਸਾਨੂੰ ਵੀ
ਬਹੁਤ ਕਦੋਂ ਹੋਇਆ ਭਾਈ ਜੀਜਾ ਸਾਡਾ ਤੇ
ਆਹ ਦੇਖ ਲਓ, ਆ ਬਾਹਾਂ ਉਹਨੇ ਆਏ ਰੱਖੀਆਂ ਆ, ਜਦੇ ਨੂਰ ਭਿੱਜ ਗਈ।
ਜੀ ਗਰਮੀ ਸਾਨੂੰ ਵੀ ਆਉਂਦੀ ਆ, ਅਸੀਂ ਪਰ ਦੀਦੀ ਦੀ ਖੁਸ਼ੀ ਦੇਖਦੇ ਆ, ਤੁਸੀਂ ਨਾ
ਹਾਂ,
ਨਹੀਂ,
ਉਹ
ਦੇਖੋ, ਤੁਸੀਂ
ਕਿਸੇ ਕਿਸੇ ਨੂੰ ਜ਼ਿਆਦਾ ਗਰਮੀ ਆਂਦੀ ਹੂੰ, ਪਸੀਨਾ ਜ਼ਿਆਦਾ ਆਂਦਾ ਕਿ।
ਤੁਹਾਨੂੰ ਐਨੀ ਨਹੀਂ ਨਾ ਆਉਂਦੀ। ਜੇ ਤੁਹਾਨੂੰ ਜ਼ਿਆਦਾ ਆਵੇ, ਤੁਹਾਡੀ ਪੁੱਟੀ ਨਾ ਚੋ ਜਵੇ ਜਿਹੜੀ ਪੁੱਟੀ ਮੇਰੀ।
ਨਹੀਂ ਨਾ, ਇਹ ਤਾਂ ਹੈ। ਦੀਦੀ ਦੇਖ ਲਓ।
ਅੱਜ ਹੀ ਮੇਕਅਪ ਫਿਕਸਰ ਮਾਰਿਆ ਵਾ, ਐ ਨਹੀਂ ਚਾਹੁੰਦੀ।
ਹਾਂ,
ਪੁੱਟੀ ਨੂੰ ਰੋਕਣੇ ਵਾਸਤੇ ਬਹੁਤ ਚੀਜ਼ਾਂ ਹੁੰਦੀਆਂ।
ਐ ਕਹਿੰਦਾ ਵੀ ਬੋਰਡ ਸਾਰਾ ਬੋਰਡ ਕਰੀਮ ਸਾਰੀ ਉਤਰ ਜਾਏ ਪੁੱਟੀਓ ਦੱਸ
ਉਹ ਪੁੱਟੀ 'ਚ ਹੁਣ ਪਰ ਬਾਈ ਕੈਮੀਕਲ ਪੈਣ ਲੱਗ ਗਏ, ਉਤਰਦੀ ਨਹੀਂ।
ਜਿਹੜੀਆਂ ਮੁੱਛਾਂ ਕਰਾਉਂਦੇ ਇਹਨਾਂ ਨੂੰ ਪੁੱਟੀਆਂ ਲਵਾਉਂਦੇ ਆ ਤੁਸੀਂ। ਲੱਗੇ ਮੈਂ ਤੇ ਸੁਣਨ ਸ਼ਲੋਕ।
ਉਹ ਤਾਂ ਫਿਰ ਤਾਰ ਦੀ ਅਜੇ ਨੇ
ਹਾਂ, ਤਾਰ ਦੀ ਅਸੀਂ ਵੀ ਕਿਹੜੇ ਸਾਰੇ ਦਿਨ ਲਾ ਕੇ ਰੱਖਣੀ, ਅਸੀਂ ਵੀ ਤਾਰ ਦੇਣੀ ਜਾ ਕੇ।
ਤੁਹਾਡੀ ਵਿੱਚ ਕਿਤੇ ਮੀਂਹ ਆ ਜਾਵੇ ਰਾਸਤੇ 'ਚ।
ਹਾਂ, ਤਾਂ ਵੀ ਨਹੀਂ ਉੱਤਰ ਸਕਦੀ।
ਤੇ ਵੀ ਨਹੀਂ
ਕਾਹਤੇ?
ਹੁਣ ਦੱਸੋ,
ਉਤਰਦੀ।
ਹਾਂ, ਕਾਹਤੇ?
ਤੇ ਵੀ ਮੇਕਅਪ ਫਿਕਸਰ ਸਪਰੇਅ ਆਂਦੀ ਆ, ਜੇ ਉਹ ਮਾਰ ਲਓ ਫਿਰ ਨਹੀਂ ਉਤਰਦਾ ਛੇਤੀ ਨਾਲ।
ਉਹ ਲਾਇਆ ਇਹ ਤਾਂ ਹੁਣ ਜੇ ਤਾਰੂਗੇ ਤਾਂ ਹੈ।
ਤੁਸੀਂ ਤਾਂ ਨੀ ਮਾਰੀ ਵੀ ਉਹ।
ਲਾਈ ਵੀ ਆ, ਮੈਂ ਮਾਰ ਲਈ।
ਹਾਂ,
ਜੈਸਮੀਨ ਤੈਂ।
ਲਾਇਆ ਮੈਂ
ਲਿਆਈ
ਚੱਲ ਭਾਈ ਠੀਕ ਆ।
ਐਦਾਂ ਹੀ ਬਸ।
ਲਿਆਓ
ਕੌਣ ਜਿੱਤ ਸਕਦਾ ਇਹਨਾਂ ਤੇ?
ਭਾਈ।
ਹਾਂ,
ਕਰਦਾ ਨਹੀਂ।
ਉਹ ਭਾਈ ਆ ਗਈ ਚਾਹ ਜੀ। ਇਹ ਤਾਂ ਵੈਸੇ ਖੇਚਲ ਦੀ ਜ਼ਿਆਦਾ ਹੀ ਖੱਟ ਲਈ ਤੁਸੀਂ।
ਹੋਰ ਕਿਆ, ਸਮੋਸੇ ਨਾ ਲਿਆਉਣੇ ਤੇ।
ਹੋਰ ਚਾਹ ਪੀ ਲੈਣੀ ਦੀ ਗੱਲ, ਨਮਕੀਨ ਖਾ ਲੈਣੀ ਦੀ, ਬਥੇਰਾ ਤਾਂ ਬਸ।
ਬਸ ਹਲਕੇ ਫੁਲਕੇ ਕੜੀ ਚੌਲ ਬਣਾ ਲੈਣੇ ਤੇ।
ਕੜੀ ਚੌਲ ਦੱਸ, ਤੈਨੂੰ ਕੜੀ ਚੌਲਾਂ ਦੇ ਇਲਾਵਾ।
ਤਾਂ ਮੈਂ ਕਿਹਾ ਨਹੀਂ ਨਹੀਂ, ਅੰਨੇ ਖੇਚਲ ਕਰਨ ਨੂੰ ਕਹਿੰਦੀ ਹਲਕੇ ਫੁਲਕੇ ਕੜੀ ਚੌਲ ਬਣਾ ਲੈਣੇ।
ਗਰਮੀ ਚ
ਉਹ ਆਹ ਪਲੇਟਾਂ ਦੀ ਵੀ ਸੋਹਣੀਆਂ ਇਹ ਹਨਾ। ਆਹ ਮੰਮੀ ਇੱਕ ਵਾਰ ਇੱਕ ਜਿੱਦਾਂ ਹੁਣ ਏਦਾਂ ਆਪਾਂ ਇਕੱਲੇ ਇਕੱਲੇ ਨੇ ਖਾਣਾ, ਪਲੇਟਾਂ ਵਧੀਆ ਇਹ ਇਕੱਲੇ ਇਕੱਲੇ ਵਾਸਤੇ। ਠੀਕ ਆ, ਵਧੀਆ ਗੱਲ ਆ।
ਦੀਦੀ ਨੂੰ ਪੁੱਛ ਲੈ ਵੀ ਕਿੱਥੇ ਲਿਆਂਦੀ ਹੈ।
ਦੀ ਕਿੱਥੇ ਲਿਆਂਦੀਆਂ ਪਲੇਟਾਂ?
ਰਵਿੰਦਰ ਨੇ ਪਰ ਲੈ ਕੇ ਨਹੀਂ ਆਉਣੀਆਂ।
ਹੈ?
ਰੋਪੜ ਤੇ।
ਰੋਪੜ ਤੇ ਲਿਆਂਦੀਆਂ। ਠੀਕ ਆ, ਠੀਕ ਆ।
ਲੈ ਕੇ ਤਾਂ ਤੁਸੀਂ ਫੇਰ ਨਹੀਂ ਆਉਣੀ।
ਆਹ ਭਾਜੀ ਨੂੰ ਫੜਾਓ ਭਾਜੀ।
ਲਓ ਲਓ ਜੀ, ਜਈ ਛਕੋ। ਮੈਂ ਕੋਈ ਨਹੀਂ, ਕੋਈ ਨਹੀਂ ਛਕਦਾ ਮੈਂ ਵੀ। ਤੇ ਲਓ ਜੀ, ਫਿਰ ਹੁਣ ਛਕੀਏ ਭਾਈ ਚਾਹ। ਨੂਰੂ, ਤੈਂ ਕੀ ਖਾਣਾ ਪੁੱਤ? ਚੀਜੀ।
ਚੀਜੀ।
ਸਵਾਦ ਆ ਚੀਜੀ? ਓਏ ਚੀਜੀ ਸਵਾਦ ਆ?
ਨਾ ਪੁੱਤ, ਛੇੜੀ ਦਾ ਨਹੀਂ ਹੁੰਦਾ ਹਰੇਕ ਚੀਜ਼ ਨੂੰ।
ਪੂਰੀ ਮਾਤਰਾ।
ਪਲੇਟਾਂ ਨਾ ਭਾਂਦੀ ਬੂਈ ਦੀਆਂ।
ਉਹ ਤਾਂ ਇਹ ਫੁੱਟ ਜਣੀਆਂ ਜੇ ਥੱਲੇ ਗਿਰ ਗਈਆਂ।
ਉਹਦੇ ਪਾਦੀ ਸੌਸ ਪਾ ਦੇ। ਇਹਨੇ ਖਾਣਾ ਨਹੀਂ ਮਿੱਠੀ ਸੌਸ, ਬਸ ਏਦਾਂ ਹੀ।
ਮਿੱਠਾ ਨਹੀਂ ਖਾਂਦੀ ਜਮੀ। ਨਾ ਨਾ ਨਾ। ਚਾਹ ਚੱਕ ਲਈ ਆਹੋ ਕਿਤੇ ਹੋਰ।
ਭਾਜੀ ਆ ਚੱਕ ਲਓ ਤੁਸੀਂ ਆਪਣਾ ਸਮੋਸਾ।
ਮਿੱਠਾ ਤਾਂ ਜਮਾ ਹੀ ਨਹੀਂ ਖਾਂਦੀ, ਪਤਾ ਨਹੀਂ ਕਿਹੋ ਜਿਹੀ ਆ ਜੀ।
ਇਹ ਚਾਹ ਦਾ ਨਾ ਕੌਲੀ ਚੱਕਣ ਆਈ। ਲੈ ਲੈ, ਲੈ ਲੈ, ਕੌਲੀ ਲੈ ਲੈ।
ਕਿਆ ਲੈਣਾ ਕੌਲੀ ਚ? ਕਿਆ ਲੈਣਾ ਹੈ?
ਆਹੀ ਪਾਣਾ ਇਹਨੇ, ਆਹੀ ਪਾਣਾ।
ਕਿਆ ਖਾਣਾ ਤਾਂ ਹੈ, ਹੁਣ ਉਹ ਕੌਲੀ 'ਚ ਤਾਂ ਪਿਆ ਪੁੱਤ ਉਹ।
ਆ ਤੁਸੀਂ ਲੈ ਲਓ ਦੀਦੀ।
ਕੱਲਾ ਦੇ ਪਾ ਦੇ ਲਾ ਕੇ ਤੋੜ ਕੇ।
ਹਾਂਜੀ ਮੰਮੀ, ਕੱਲਾ ਹੀ ਪਾਇਆ ਵਾ।
ਚਲੋ ਫਿਰ ਛਕ ਲਈਏ ਜੀ ਹੁਣ ਸਮੋਸੇ ਭਾਈ ਗਰਮਾ ਗਰਮ। ਮਿਲਦੇ ਫਿਰ ਤੁਹਾਨੂੰ ਥੋੜੀ ਦੇਰ ਤੱਕ।
ਰਵੀ ਨੂੰ ਦੇਤਾ।
ਹੋਰ ਕਿਆ, ਪਹਿਲਾਂ ਮਹਿੰਦੀ ਲਾ ਦੀ, ਚੂੜੀਆਂ ਬਾਅਦ ਚ ਪਾਉਣੀਆਂ।
ਅੱਛਾ, ਹੁਣ ਸ਼ਿੰਗਾਰ ਕਰਕੇ ਵੀ ਜਾਣਾ ਹੈ।
ਤਿਆਰ ਕਰਕੇ ਜਾ।
ਯਾਨੀ ਥੋੜਾ ਜਿਹਾ ਸ਼ਗਨ ਕਰ ਜਾਣਾ।
ਹੋਰ ਕੀ, ਆਹੀ ਆਪਦੀ ਨਾਪ ਆ ਨਾ, ਛੋਟਾ ਹੀ ਆ।
ਹਾਂ, ਛੋਟਾ ਹੀ ਹੈ ਨਾ।
ਦੇਖ ਲੈ ਦੀਦੀ, ਤਿੰਨ ਪਾਰਲਰ ਆ, ਉਹ ਦੇਖੀ ਕਿੱਥੇ ਲਾਤੀ ਬਿੰਦੀ।
ਇਹ ਖੱਬੇ ਹੱਥ ਵਾਲੇ ਬੰਦੇ ਨੇ ਕੰਮ ਗਲਤ ਕਰਤਾ।
ਹਾਂ।
ਸਿੱਧੇ ਕਰ ਭਾਈ।
ਦੇਖ ਲੈ, ਤਿੰਨ ਪਾਰਲਰ ਵਾਲੀਆਂ ਲਿਆਂਦੀਆਂ ਦੀਦੀ।
ਨਹੀਂ ਨਹੀਂ, ਹੁਣ ਸਿੱਧਾ ਉਹ ਥੱਲੇ ਆ।
ਨੌ ਕਰ, ਨੌ ਕਰ ਕਰ ਮੁੱਠੀ ਕਰਨਾ ਹੈ।
ਹੈਂ ਦੀਦੀ, ਤਿੰਨ ਪਾਰਲਰ ਵਾਲੀਆਂ ਲਿਆਂਦੀਆਂ।
ਨਾ ਠੀਕ ਹੈ।
ਫੜ ਮੇਰੇ ਕੋਲ।
ਲੈ ਮੰਮੀ, ਮੰਮੀ ਉਹ
ਮੈਨੂੰ ਡਰ ਲੱਗਦਾ ਵੀ ਇਹਦੇ ਹੱਥ 'ਚ ਨਾ ਵੱਜ।
ਉਹ ਮੰਮੀ ਨੂੰ ਫੜਾ ਦੋ, ਜ਼ਿਆਦਾ ਐਕਸਪੀਰੀਅੰਸ ਆ ਉਧਰ। ਹੋਰ ਕੀ।
ਬਹੁਤ ਚੂੜੀਆਂ ਪਾਤੀਆਂ, ਇੰਨੀ ਥੋੜਾ ਪਾਈ ਦੀਆਂ ਇਕੱਠੀਆਂ।
ਤਿੰਨ ਚਾਰ, ਤਿੰਨ ਕੁ ਭਾਈ।
ਹੌਲੀ ਹੌਲੀ ਦੋ ਦੋ ਖਸਕਾਈ ਜਾਵਾਂਗੇ। ਮੈਂ ਵੀ ਸਿੱਖ ਲਵਾਂ।
ਕਰ ਜਾ ਹੁਣ।
ਤੁਸੀਂ ਚੂੜੀਆਂ ਤੋੜ ਦੇਣੀਆਂ ਮੈਨੂੰ ਲੱਗਦਾ।
ਪੈ ਜਾ, ਪੈ ਜਾ, ਪੈ ਜਾ।
ਹੋਰ ਕਿਆ।
ਆ ਤੇ ਜਿਵੇਂ ਮੱਝ ਨੂੰ ਲਾਉਣੇ ਵਾਲਾ ਕੰਮ।
ਆ ਪੈ ਜਾ ਤੁਰੂ ਤੁਰੂ ਤੁਰੂ।
ਬਸ ਪੈ ਗਈਆਂ, ਪੈ ਗਈਆਂ।
ਜਾਂ ਫਿਰ ਮੈਂ ਸਾਰੀਆਂ ਹੀ ਪਵਾ ਦੇਵਾਂ ਹਨਾ ਮੰਮੀ ਤੋਂ।
ਹੱਥ ਦਾ ਦੀਦੀ ਦੇ ਸਾਡੀ ਦੇ ਪਤਲੇ ਪਤਲੇ, ਇੰਨਾ ਟਾਈਮ ਲੱਗਣਾ ਤਾਂ ਚਾਹੀਦਾ ਨਹੀਂ।
ਨਾ ਪੁੱਤ ਨੂੰ।
ਇਹੀ ਨਾਪ ਲਿਆਂਦਾ ਮੈਂ ਚੂੜੀਆਂ ਦਾ ਆਪਣੇ ਵਾਲੀ, ਮੇਰੇ ਬੜੀਆਂ ਨਾ ਇਹ।
ਹਾਂ, ਇੰਨਾ ਕੇ ਨਾਪ ਹੁੰਦਾ ਮੇਰੇ।
ਆਹ ਇੰਨਾ ਨਾਪ।
ਇਹਦੇ ਚ ਪਾ।
ਇਹਦੇ ਚ ਪਾ ਦੇ, ਇਹਦੇ ਚ ਪਾ ਦੇ।
ਸੱਜਾ ਇਹ ਫਿਰ ਆਹ ਹੱਥ ਨਾਲ ਦੀਦੀ ਨੇ ਕੰਮ ਕਰਨਾ ਹੁੰਦਾ ਹੈ।
ਇਹਦੇ ਚ ਚੜਨੀ ਆ। ਇਹਦੇ ਨਾਲ ਮੇਰੇ ਚੜਨੀ ਨਹੀਂ।
ਲਿਆ।
ਜੀ ਆ ਅੰਗੂਠੇ ਪਰ ਕਿਆ ਹੋਇਆ ਵਾ?
ਮਾੜੇ ਬਸ।
ਇਹ ਇੱਕ ਨੇ ਅੱਟਣ ਜੇ ਹੋ ਗਏ, ਦੋਨਾਂ ਵਾਲੇ ਹੋ ਗਏ, ਇਹਦੇ ਪਰ ਵੀ ਹੋ ਗਿਆ।
ਇੱਕ ਦੋ
ਉਹ ਮੈਂ ਕਹਿੰਦਾ ਇਹ ਉਹਦੇ ਕਰਕੇ ਹੋ ਗਏ, ਮੈਸਾਂ ਮੂਸਾਂ ਕਰਕੇ ਹਨਾ। ਹਾਂ, ਆ ਮੇਰੇ ਵੀ ਉਂਗਲੀ ਪਰ ਹੋਇਆ ਵਾ ਇੱਕ ਆਦੇ, ਪਰ ਮੇਰੇ ਦਾ ਉਹ ਇੱਧਰ ਹੋਇਆ ਬੈਕ ਸਾਈਡ।
ਮੇਰੇ ਤਾਂ ਦੋਨਾਂ ਗੁੱਠਿਆਂ ਪਰ ਹੋਏ।
ਤੁਸੀਂ ਅੰਗੂਠਿਆਂ ਕਰਕੇ ਹੁੰਦੇ ਨਾ।
ਨਾ
ਹਾਂ ਹਾਂ ਹਾਂ, ਤਾਂ ਹੀ ਉਹਦੇ ਕਰਕੇ। ਅਸੀਂ ਚਾਹੁੰਦੇ ਆ ਮੁੱਠੀ ਨਾਲ ਹੀ। ਹਾਂ ਜੀ ਹਾਂ।
ਕਿਸੇ ਕਿਸੇ ਦੇ ਹੀ ਹੁੰਦੇ, ਪਰ ਹਰੇਕ ਦੇ ਨਹੀਂ ਹੁੰਦੇ। ਮੈਂ ਤਾਂ ਪਹਿਲੀ ਵਾਰ ਸੁਣਿਆ ਉਰੇ ਅੱਟੜ ਵੀ ਹੁੰਦੇ।
ਮੈਨੂੰ ਕਹਿੰਦੇ
ਉਹ ਨਹੀਂ, ਕਈ ਉਦਾਂ ਹੋ ਗਏ ਦੀਦੀ ਨੂੰ ਦੇਰ ਕਿਤੇ ਥੋੜ ਆ ਦੇਖ ਇੱਧਰ ਲੈ, ਬਿੰਦੀਆਂ ਦੇਖਣ ਲੱਗੀ।
ਦੋ।
ਬਿੰਦੀ ਇਹ ਤਾਂ ਦੀਦੀ ਇਹਨੂੰ ਪੱਤਾ ਫੜਾ ਤਾਂ ਸਹੀ ਬਿੰਦੀਆਂ ਦਾ, ਹੱਥਾਂ ਪਰੇ ਲਾਈ ਜਾਂਦੀ।
ਉਹ ਤੇ ਲਾਉਂਦੀ ਆ ਮੱਥੇ ਤੇ।
ਪੱਤਾ ਸਾਫ
ਲੱਗਿਆ ਨਹੀਂ, ਲੱਗਿਆ ਨਹੀਂ ਬੱਬੂ।
ਲੱਗੀ ਨਹੀਂ ਪੁੱਤ, ਕਿੱਥੇ ਗਈ ਬਿੰਦੀ? ਉਹ ਖੋ ਗਈ।
ਕਿੱਥੇ ਗਈ ਹੈ ਨਹੀਂ।
ਲਓ ਭਾਈ, ਨਹੁੰ ਪਾਲਿਸ਼ ਲੱਗ ਗਈ ਹੈ।
ਨਹੁੰ ਪਾਲਸ ਨਹੀਂ ਹੁੰਦੀ ਹੈਗੀ।
Nail polish.
Nail paint ਹੁੰਦੀ ਹੈ।
ਪਹਿਲਾਂ ਪਹਿਲਾਂ ਨੌ ਪਾਸੇ ਕਹਿੰਦੇ ਹੁੰਦੇ।
ਹੋਰ ਦੇਖ ਲਓ, ਮਾੜਾ ਮੋਟਾ ਦੇਖ ਲਓ, ਮੰਮੀ ਨੇ ਕਹਿਤਾ ਨਾ ਪੁਰਾਣੇ ਨਹੁੰ ਪਾਲਸ ਕਹਿੰਦੇ ਹੁੰਦੇ
ਹਾਂ। ਮੇਰੇ ਹੱਕ 'ਚ ਬੋਲੀ ਮਾਤਾ।
ਤਾਂ ਪੁਰਾਣਾ ਪੁਰਾਣਾ ਰਿਵਾਜ ਕੱਢਿਆ ਏ, ਫਿਰ ਉਹ ਪੁਰਾਣੇ ਰਿਵਾਜ ਵਿੱਚ ਬੋਲਣਾ ਨੇ।
ਹਾਂ, ਅੱਛਾ।
ਓ ਮਾਈ ਗॉड, ਇਹ ਮੰਮੀ ਨੇ ਭਾਜੀ ਦੀ ਸਾਈਡ ਲਈ।
ਨਹੀਂ ਆਹਾ ਹੁਣ।
ਕੋਈ ਨਹੀਂ, ਇੱਕ ਅੱਧੀ ਵਾਰੀ ਲੈ ਲਈ, ਕੋਈ ਨਾ, ਮਾਣ ਕਰ ਲੈਣ ਦੋ ਇਹਨਾਂ ਨੂੰ।
ਨਾ ਨਾ, ਲੈਣੀ ਪੈਂਦੀ ਆ, ਦਵੱਲੀ ਲੈਣੀ ਪੈਂਦੀ ਭਾਈ।
ਹਾਂ।
ਮੁੰਡਾ ਵੀ ਨਾ ਰੁੱਸੇ, ਬਹੂਆਂ ਨਾ ਰੁੱਸਣ।
ਹਾਂ।
ਮੰਨੂ ਮੰਨੂ ਉਧਰ।
ਨਾ ਪੁੱਤ, ਬੂਈ ਦੀ ਹੈ ਨੋ ਪਾਛੇ, ਬੂਈ ਦੇ ਲਾਣੀ ਐ। ਉਹ ਜੇ ਕਿ ਨਾਚੀ ਬੂਈ ਦੇ ਨੋ ਪਾਛੇ।
ਹਾਂ
ਨਹੀਂ ਨਹੀਂ
ਮਹਿੰਦੀ ਵੀ ਲਾਉਣੀ ਹੁਣ।
ਚਲ ਸੁਰਖੀ ਤਾਂ ਲਾਈ ਵੀ ਉਹਦੀ ਨੇ।
ਸੁਰਖੀ, ਹਾਂ, ਉਹ ਵੀ ਸੁਰਖੀ।
ਹਾਂ।
ਸੁਰਖੀ ਕਹਿੰਦੇ ਹੁੰਦੇ ਤੇ।
ਪੁਰਾਣੇ ਰਿਵਾਜ ਚਲੇ।
ਪੁਰਾਣੇ ਜ਼ਮਾਨੇ ਵਿੱਚ ਸੁਰਖੀਓ ਕਹਿੰਦੇ, ਹੁਣ ਵਿੱਚ ਤੇ ਲੱਗ ਗਏ।
ਹਾਂ ਜੀ, ਹੁਣ ਮਾਸੀ ਗਾਹਾਂ ਗਾਹਾਂ ਬਸ ਵੀ ਉਹ ਛੋਛੇ ਬਾਜ਼ੀਆਂ।
ਹਾਂ, ਉਹੀ ਹੈ ਨਾ ਪੁੱਤ।
ਲਿਪਸਟਿਕ ਵੀ ਉਹਨੂੰ ਹੀ ਕਹਿੰਦੇ, ਸੁਰਖੀ ਵੀ ਉਹਨੂੰ ਹੀ ਕਹਿੰਦੇ।
ਹੈ ਤਾਂ ਇੱਕੋ ਚੀਜ਼ ਹੈ।
ਸਮਝ ਆਉਣੀ ਚਾਹੀਦੀ ਬਸ।
ਕਹਿਣਾ ਕਿਆ ਚਾਹੁੰਦੇ ਆ ਤੁਸੀਂ, ਛੋਸ਼ੇਬਾਜ਼ੀਆਂ?
ਸ਼ੋਸ਼ੇਬਾਜ਼ੀਆਂ ਕਹ ਹੁਣ ਗਾਹਾਂ ਇਹ ਬਾਈ ਮਾਡਰਨ ਜ਼ਮਾਨਾ ਆ ਗਿਆ।
ਹੁਣ ਲਿਪਸਟਿਕ ਕਹਿਣ ਲੱਗ।
ਹਾਂ।
ਕਿੱਥੇ ਗਈ?
ਇਹ ਲਿਆ ਦੀਦੀ।
ਹਾਂ, ਲੈ ਕੇ ਕੌਣ ਚੱਕ ਕੇ ਉਹ ਬੈਠਾ।
ਲਿਆ।
ਕਿਆ ਲਿਖਾ?
ਕਿਉਂ ਮੈਂ ਕਿਹਾ ਲਿਖਿਆ ਤੇਰੀ ਥੱਲੇ ਲਿਖਣਾ ਤਾਂ ਲਿਖਣਾ।
ਮੈਂ ਤਾਂ ਫੋਨ 'ਚ ਲਿਖਿਆ ਵਾ ਬੜੀ ਡੀਲ ਚੱਲੀ ਆ, ਉਹੀ ਲਿਖ ਦਿੰਦੀ ਆ।
ਮੇਰੀ ਦੀਦੀ ਆਪਣੇ ਆਪ
ਐਮ ਲਿਖ ਦਿੰਦੀ ਮੀਤ।
ਹਾਂ, ਬਸ ਸ਼ਗਨ ਜਿਹਾ ਕਰਦੇ, ਐਮ ਲਿਖ ਦੇ।
ਚੱਲ ਨਾ ਪੁੱਤ।
ਹੈ ਹੀ ਨਹੀਂ, ਹੈ ਹੀ ਨਹੀਂ।
ਆ ਤੇਰੇ ਮੱਥੇ
ਖਾਲੀ ਫਾਫਾ, ਖਾਲੀ ਫਾਫਾ ਲੈ।
ਲੈ ਪਾਪਾ ਸੀਤੇ ਵਾਲਾ, ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ।
ਲੈ ਭਾਈ।
ਆਪਣੇ ਸੈਂਡਲ ਲੈ ਕੇ ਆ ਜਾ।
ਨੰਦ ਭਰਜਾਈ ਦਾ ਖੱਬਾ।
ਰੁਕ ਜਾ।
ਇਹ
ਐਚ ਵੀ ਤਾਂ ਲਿਖ।
MMH ਲਿਖ ਦੇ।
ਐਚ ਲਿਖਦਾ।
ਹਾਂ, ਐਚ ਤੇ ਹਰਪ੍ਰੀਤ।
ਤੈਂ ਨੇਲ ਪੇਂਟ ਲਾਤੀ ਨਾ, ਮੈਂ ਨੇਲ ਪੇਂਟ ਨਹੀਂ।
ਬਿੰਦੀ ਲਾਤੀ ਨਾ ਮੈਂ।
ਚੂੜੀਆਂ ਵੀ ਤਾਂ ਪਾਤੀਆਂ ਨੇ ਮੰਮੀ ਨੇ।
ਮੰਮੀ ਨੇ ਪਾਈਆਂ।
ਇਹ ਮੰਮੀ ਦਾ ਹੱਥ।
ਉਹ ਚੱਲ ਐਂ ਕਰੋ, ਮੇਰੀ ਗੱਲ ਮੇਰੀ ਗੱਲ ਸੁਣੋ, ਮੈਂ ਕੈਮਰਾ ਬੰਦ ਕਰਦਾ, ਪਹਿਲਾਂ ਲੜੇ ਲਓ।
ਚੂੜੀਆਂ ਦਾ ਹੱਥ ਨਹੀਂ ਲਵਾਇਆ।
ਹੱਥ ਹੀ ਨੇ ਲਾਤਾ, ਚੂੜੀਆਂ ਮੈਂ ਪਾਤੀ, ਹੱਥ ਲਾਤਾ ਭਾਈ, ਇਹ ਥੋੜਾ ਪਾ ਆ ਤੱਕ ਜਦ ਤੱਕ ਪਹੁੰਚਾਤੀਆਂ।
ਦੇਖ
ਨਾ ਕੁੜੀਏ, ਮੈਂ ਵੀ ਖਾਣਾ ਹੈ।
ਲੈ ਜੀ, ਤੇਰੇ ਨਾਲ ਮੈਨੂੰ ਮਹਿੰਦੀ ਪਿਆਰੀ ਹੈ।
ਲਓ ਜੀ। ਹੋ ਗਿਆ ਭਾਈ ਸ਼ਗਨ।
ਤੂੰ ਤਾਂ ਪੈਸਾ ਮੁੱਕ ਚਲਾ।
ਲੈ ਲੈ, ਕੀ ਤੇ ਨਹੀਂ ਚਲਾਉਣੀ ਆਉਂਦੀ ਵੇ ਤੁਹਾਡੀ ਭਰਜਾਈ ਨੂੰ।
ਹਾਂ, ਉਹ ਕਿਹੜਾ ਵਿਚਾਰੀ ਪਹਿਲਾਂ ਮਹਿੰਦੀਆਂ ਲਾਉਂਦੀ ਰਹੀ।
ਮੈਂ ਤਾਂ ਬਥੇਰੀਆਂ ਲਾਉਂਦੀ ਰਹੀ ਹਾਂ।
ਪਹਿਲਾਂ ਐਚ ਪਾਤਾ, ਇਹਦਾ ਉਲਟਾ ਹੋ ਗਿਆ। ਚੱਲ ਕੋਈ ਨਾ ਹੁਣ।
ਭਾਜੀ ਉਹ ਬੜਾ ਹੈ, ਪਹਿਲਾਂ ਭਾਜੀ ਉਹ ਲਿਖਣਾ ਸੀਗਾ, ਪਤੀ ਪਰਮੇਸ਼ਵਰ ਦਾ ਨਾਮ ਪਹਿਲੋਂ ਲਿਖੀਦਾ।
ਚੱਲ ਕੋਈ ਨਾ।
ਚੱਲ ਇੱਕ ਪਾਸੇ ਪਤੀ ਮੂਰੇ ਕਰਤਾ, ਇੱਕ ਪਾਸੇ ਦੀਦੀ ਮੂਰੇ ਕਰਤਾ।
ਦੋਹੇ ਨਾ ਗੁੱਸਾ ਕਰ ਜਿਓ ਕਿਤੇ।
ਹੁਣ ਨਹੀਂ ਕਰਦੇ।
ਹਾਂ।
ਹੁਣ ਤਾਂ ਦੋਵੇਂ ਬਰਾਬਰ ਹੀ ਆ।
ਲਓ ਭਾਈ।
ਚੱਲ।
ਐਮ ਦੇਖ ਲਓ ਪਾਇਆ ਵਾ।
ਉਹ ਚੱਲ ਬਸ, ਕੋਈ ਗੱਲ ਨਹੀਂ।
ਕਹਿਣੀ ਆ
ਮੈਂ ਨਾ ਐ ਕਰਕੇ ਪਿਚਕਾਰੀ ਮਾਰਨੀ।
ਹੁਣ ਆਇਆ ਦੇਖ, ਡਬਲ ਡਬਲ ਕਰ ਲਿਆ।
ਤੇਰੇ ਤੇ ਵੀ ਲਿਖ ਮਾਰ।
ਉਹ ਬਸ ਟਾਈਮ ਬਹੁਤ, ਮੇਰੀ ਗੱਲ ਸੁਣੋ।
ਆਰ।
ਤੇ ਪੂਰਾ ਨਹੀਂ ਲਿਖਾਇਆ।
ਟਾਈਮ ਬਹੁਤ ਹੋ ਗਿਆ।
ਟਾਈਮ ਹੋ ਗਿਆ।
ਮੈਂ ਜਾਣਾ ਕਿਤੇ, ਹਿੰਮਤ ਮਾਰੋ ਮੜੀ।
ਚੱਲ।
ਉਹ ਲੈ।
ਲੜਾਕੂ ਲਿਖਣਾ ਵਾ, ਲੜਾਕੂ।
ਚਲੋ ਚਲੋ, ਫੇਰ ਉੱਠੋ ਹੁਣ।
ਲੈ।
ਉਹ ਫੜ ਲੈ, ਫੜ ਲੈ, ਐ ਜਿਹਾ ਮੌਕਾ ਬਾਰ-ਬਾਰ ਨਹੀਂ ਮਿਲਦਾ ਹੁੰਦਾ।
ਇੰਨਾ ਚਾਅ ਹੁੰਦਾ ਤਾਂ ਉਹ ਕਰਨੇ ਨੂੰ ਲੋਹੜੀ ਨਹੀਂ ਜਾਇਆ ਕਰਦੇ ਮੇਰੇ ਕੋਲ।
ਹਾਂ।
ਆ ਹੋਰ ਕੋਣ ਜਾਇਆ ਕਰਦੇ ਨੇ?
ਦੁਸਹਿਰੇ ਨੂੰ।
ਛੋਟੇ ਤੇ
ਗੜਬੜਿਆਂ ਨੂੰ।
ਦੁਸਹਿਰੇ ਨੂੰ ਵੀ।
ਦੁਸਹਿਰੇ ਨੂੰ, ਗੜਬੜਿਆਂ ਨੂੰ।
ਹਾਂ।
ਹੋਰ ਵੀ ਨਾਨੀ ਕੋ ਜਾਈਏ।
ਹੁਣ ਭਾਈ ਬੜੇ ਹੋ ਗਏ, ਹੁਣ ਆਉਂਦੇ ਨਹੀਂ।
ਨਹੀਂ ਹੈਗੇ।
ਆ ਕੇ ਜਦੇ ਲੱਗ ਜਾਂਦੇ ਤੇ।
ਹੋਰ ਦੋਵੇਂ ਜਣੇ।
ਹੁਣ ਇਹਨਾਂ ਦੇ ਕੋਈ ਹਾਲ ਤਾਂ ਨਹੀਂ ਹੈਗਾ ਉੱਥੇ।
ਜਦੇ ਸਾਈਡ।
ਹੋਰ ਨਹੀਂ, ਹੁਣ ਸਿਆਣੇ ਹੋ ਗਏ, ਹੁਣ ਤਾਂ ਨਹੀਂ ਜਾਂਦੇ।
ਹੂੰ।
ਜਾਂ ਛੋਟੇ ਛੋਟੇ ਨੇ ਜਦ ਨਾ ਚੌਕ ਆ ਵੀ ਸੀ ਨਾਨਕੇ ਜਾਈਏ, ਸਾਨੂੰ ਨਾਨੀ ਪੈਸੇ ਦਊਗੀ, ਨਾਨਾ ਪੈਸੇ ਦਊਗਾ।
ਸਹੀ ਗੱਲ ਆ, ਸਹੀ ਗੱਲ ਆ।
ਹੋ ਜਾਂਦਾ ਬਾਈ ਨਿਆਣੇ ਨੂੰ। ਅਸੀਂ ਵੀ ਆਏ ਨਾ, ਸਾਡੇ ਨਾਲ ਨਿਆਣੇ ਆਏ ਆ।
ਸਹੀ ਗੱਲ। ਲੈ ਹੋਰ ਹੋਰ, ਹੁਣ ਦੇਖ ਲੈ, ਸਾਤੇ ਵੀ ਉੱਪਰ ਹੋਏ ਵੇ ਆ।
ਹੋਰ ਕੀ
ਬੋਲ ਵੀ ਲੈ ਕੋ।
ਭਾਈ ਖੁਸ਼ੀ ਵੀ ਚੜ ਜਾਂਦੀ ਤੇ ਵੀ ਨਿਆਣੇ ਆ ਗਏ।
ਹਾਂ।
ਨਾਨੀਆਂ ਨੂੰ ਜ਼ਿਆਦਾ ਹੁੰਦਾ ਦੋਤੇ ਦੋਤੀਆਂ ਦਾ।
ਜਦੇ ਕੰਮ ਆ ਵੀ ਪਹੁੰਚ ਗਏ ਨਿਆਣੇ।
ਮੈਂ ਕਿਹਾ ਨਾਨੀਆਂ ਨੂੰ ਜ਼ਿਆਦਾ ਹੁੰਦਾ ਦੋਤੇ ਦੋਤੀਆਂ ਦਾ।
ਹਾਂ, ਇਹ ਤਾਂ ਹੈ ਭਲਾ।
ਹੋਰ ਭਾਈ।
ਪਿਆਰੇ ਹੁੰਦੇ ਭਾਈ ਲੋਕ।
ਹਾਂ।
ਚਲੋ ਭਾਈ, ਫਿਰ ਚੱਲੀਏ।
ਚਲੋ ਫਿਰ ਨੂਰ ਤੂਰੀ ਲੈ ਜਾ।
ਨਾ।
ਜਾਈਏ ਫਿਰ।
ਸੈਂਟਰ ਕਿੱਥੇ ਨੇ?
ਲੈ ਜਾ। ਮੈਨੂੰ ਕਹਿੰਦੇ
ਓਏ ਦੀਦੀ, ਇਹ ਕਾਹਦੇ ਹੱਦ ਹੁਣ ਲੈ।
ਨਹੀਂ।
ਦੱਸ।
ਚਲੋ, ਮੁੰਡਾ ਉਹ ਬਾਹਰ ਅੰਦਰ ਪਿਆ ਸੁੱਤਾ।
ਉਹ ਭਾਈ ਮੁੰਡੇ ਨੂੰ ਵੀ ਚੱਕੋ। ਉਹਦਾ ਵਿਚਾਰਾ ਅੰਦਰ ਸੁੱਤਾ ਪਿਆ ਮਨਕੀਰਤ।
ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਵਲੌਗ 'ਚ ਮਿਲਦੇ ਆਂ। ਏਦਾਂ ਹੀ ਰੌਣਕਾਂ ਸ਼ੌਣਕਾਂ ਲੱਗਦੀਆਂ ਰਹਿਣਗੀਆਂ, ਮੇਲੇ ਲੱਗਦੇ ਰਹਿਣਗੇ, ਸੋ ਤੀਆਂ ਭਾਈ ਮਨਾਉਂਦੇ ਰਹਿਣਗੇ ਸਾਰੇ ਜਾਣੇ। ਅਸੀਂ ਦੀਦੀ ਹੁਣ ਆਪਾਂ ਤੀਆਂ ਮਨਾਉਣੀਆਂ ਥੋੜੇ ਟਾਈਮ ਤੱਕ। ਹੁਣ ਇਹ ਨਾ ਹੋਵੇ ਵੀ ਮੈਂ ਬਿਜੀ ਚੱਲਦੀ ਆ। ਕੰਮ ਤਾਂ ਚਲੋ ਸਾਰਿਆਂ ਨੂੰ ਹੁੰਦੇ ਆ।
ਅਸੀਂ ਮਨਾਉਣੀਆਂ ਤੀਆਂ ਦੀਦੀ, ਪਿੰਡ ਨਾ ਥੋੜਾ ਜਿਹਾ ਕੋਈ ਕਿਸੇ ਦੀ ਡੈਥ ਹੋ ਗਈ।
ਮਰਦਾ ਜੀ ਹੋ ਗਈ, ਉਹਦੇ ਕਰਕੇ ਨਾ ਫਿਰ
ਉਹਦੇ ਕਰਕੇ ਹਾਂ, ਫਿਰ ਅਸੀਂ ਕੈਂਸਲ ਕਰਤਾ ਪ੍ਰੋਗਰਾਮ।
ਤੇ ਆਪਾਂ ਉਹਦੀ ਕਾਨਫਰੰਸ ਫੋਨ ਲਾ ਕੇ ਵੀ ਰੱਖੜੀਆਂ ਨੂੰ ਕਦ ਆਉਣਾ ਹੈ, ਉਹ ਵੀ ਸਲਾਹ ਕਰ ਲੈਂਦੇ।
ਹਾਂ, ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ।
Bye bye.